आए थे नौ दस उन्होंने पहले स्टर उछकाने की कोशिश की जब उन्होंने शटर नहीं उच्का, पाया तो उन्होंने पीछे साइड गेट था लोहे का उन्होंने दीवार के गिरा दिया गेट और उन्होंने साठ पैठ हजार रूपए ले गए और उन्होंने तो मेरा मोबाइल ले गए और मेरे में तीन लोग था मैं तीन लोगों को बहुत मारा उन्होंने और किसी भी चोटे, चोटे भी आई हैं हाँ चोटे भी आई हैं मेरे जो जी है उनको तो भी चोटा आ गई है मेरे को भी भी मारा भी लगा है क्या हथियार थे उनके पास उनके पास हथियार तो भी थे और धारदार औजार भी थे और और जब मैं ज्यादा कुछ करने लगा तो बोल, बोलने लगे कि मैं गोली मार दूंगा तो, तो आके सबसे पहले उन्होंने क्या किया उन्होंने गेट खोला गेट खोलने के बाद सीधा मारने लगे धारदार औजार ले थे तो मैंने मैंने कहा भाई मारो नहीं तो उन्होंने उन्होंने तिजोड़ी में रोपे वो सब छीन ले मेरा मोबाइल भी छीन लिया और यहाँ की मैंने एक सौ बारह नंबर पे कॉल की चार बज के पाँच मिनट पे कोई रेस्पॉन्सिबिलिटी नहीं मिली उसकी पुलिस को कितने बजे सूचित किया मैंने चार बज के पाँच मिनटित किया है पुलिस को। तो अब मालिक को फोन किया मालिक कितने बजे आए मालिक पुलिस के साथ ही में आए लमसम वही पौने पाँच पाँच बजे गयी करीब वो इतने बीस पच्चीस मिनट लगे रहे तोड़ने में गेट एट बीस पच्चीस मिनट अगर पुलिस आ जाती तो वो फर जाते तो आ, किस चीज पे आए थे पता चला किस चीज पे क्या वो रुपए लुटे ले गए और नहीं नहीं व्हीकल कौन से पे आए थे आ? कैसे आए थे यहाँ पे कैसे क्या, पता चला साइकिल से भी थे फोर व्हीलर से भी थे तो मेरे पास फोन आया बंदे के, के चोर आ गए इधर खड़का हो गया तब मैं फोन ला के मैं चार बज के लगभग पंद्रह मिनट हो गए तो मेरे बोले फोन आया फिर मैं तुरंत बीबीसी लाया फोन उसके बाद फिर बाबू कहना मैं प्रशासन लाया इधर भी बंदे ने प्रशासन को फोन लाया प्रशासन ने कोई फोन नहीं चुक गल बात एक दो मिनट भाई बात दोबारा लाया ਸਭ ਕਹਿੰਦੇ ਥੋੜੀ ਦੇਰ ਬਾਅਦ ਉਸਕੇ ਬਾਅਦ ਗਟੋਗਟ 30 35 ਮਿੰਟ ਬਾਅਦ ਚਾਹੀਏ ਤਦ ਤੱਕ ਬਾਗੂ ਆ ਉਹਦੇ ਬਾਅਦ ਸਾਨੂੰ ਨੱਥੋ ਕੇ ਚਲੇ ਬਾਗੂ ਬਾਗੂ ਬਾਗੇਪੁਰਾਣਾ ਤੇ ਉਸਕੇ ਬਾਅਦ ਹਮ ਲੋਗ ਆਏ ਤਦ ਤੱਕ ਉਹ ਨਿਕਲ ਚੁੱਕੇ ਹੀ ਥੇ ਕਿੰਨੇ ਆਦਮੀ ਥੇ ਉਹ ਪੰਜ ਅੰਦਰ ਬੜੇ ਸੀ ਬੰਦੇ ਕਹਿੰਦੇ ਚਾਰ ਪੰਜ ਬਾਰ ਸੀ ਤਾਂ ਕੀ ਕੀਤਾ ਉਹਨਾਂ ਨੇ ਆ ਕੇ ਅੰਦਰ ਉਹਨਾਂ ਨੇ ਸਾਰਾ ਕੁਝ ਅੰਦਰ ਗਿਆ ਤੋੜ ਕੇ ਅੰਦਰ ਸਾਰਾ 60 60000 ਰੁਪਏ ਕੈਸ਼ ਸੀ ਉਹ ਲੈ ਕੇ ਬੰਦਿਆਂ ਨੇ ਕੁੱਟਿਆ ਮੇਰੇ ਮੁਲਾਜ਼ਮ ਤਿੰਨ ਸੀ ਉਹਨਾਂ ਨੂੰ ਕੁੱਟਿਆ ਮੈਂ ਫਿਰ ਬਚਾਈ ਤੋ ਸੀਸੀਟੀਵੀ ਲਗਾ ਹੋਤਾ ਯਾਹ ਪੇ ਉਹ ਸਾਰਾ ਕੁਝ ਡੀਵੀਆਰ ਸਾਰਾ ਐਲਸੀਡੀ ਸਾਰਾ ਕੁਝ ਬੂਰੀ ਚ ਪਾ ਕੇ ਸਾਰਾ ਕੁਝ ਲੈ ਕੇ ਉਹ ਉਠ ਗਏ ਪਰ ਬੰਦੋ ਕੋਈ ਜ਼ਖਮੀ ਕੀਆ ਕੋਈ ਛੋਟੇ ਲਗੀ ਹਾਂ ਤਾਂ ਤਮੇ ਸਾਟਾ ਮਾਰਤੇ ਹਾਂ ਸਾਰੇ ਬੰਦੇ ਨੂੰ ਕੁੱਟਿਆ 3:30 ਵਜੇ ਦਾ ਟਾਈਮ ਸੀ ਜੀ ਚਾਰ ਦੋ ਮੋਟਰਸਾਈਕਲਾਂ ਦੇ ਚਾਰਜਾਂ ਨੇ ਆਏ ਸੀ ਜੀ ਤੇ ਜਿਹੜਾ ਸਾਡੇ ਕੋਲ ਕੈਸ਼ ਸੀਗਾ ਜੀ ਉਹ ਲੈ ਕੇ ਕੋ ਕੇ ਸਾਰੀ ਤੋੜ ਪਾ ਮਗਰ ਉਹਨਾਂ ਨੇ ਤੁਹਾਡੇ ਕੋਈ ਸੱਟਾ ਵਟਾ ਮਾਰੀ ਨਹੀਂ ਨਹੀਂ ਸਰਟੀਫੀਕੇਟ ਨਹੀਂ ਮਾਇਆ ਕੀ ਕਿਹਾ ਤੁਹਾਨੂੰ ਆ ਕੇ ਉਹਨਾਂ ਨੇ ਜੀ ਸਾਨੂੰ ਉਹਨਾਂ ਨੇ ਆਈ ਗਿਆ ਜੀ ਵੀ ਜਿਹੜਾ ਕੁਝ ਹੈਗਾ ਦੇ ਦੋ ਅਸੀਂ ਤੁਹਾਨੂੰ ਬਹੁਤ ਨਹੀਂ ਕਹਿੰਦੇ ਬਸ ਇੰਨੀ ਗੱਲ ਦੀ ਕੀ ਹਥਿਆਰ ਸੀ ਉਹਨਾਂ ਕੋਲੇ ਜੀ ਉਹਨਾਂ ਕੋਲੇ ਰਾਡਾਂ ਸੀਗੀਆਂ ਜੀ ਤੇ ਸੱਪੜਾਂ ਸੀ ਇੱਕ ਦੋ ਇੱਕ ਸ਼ਾਇਦ ਪਿਸਤੌਲ ਵੀ ਸੀਗਾ ਜੀ ਉਹ ਤਾਂ ਸਾਨੂੰ ਨਹੀਂ ਤੇ ਸੀਸੀਟੀਵੀ ਦੇ ਵਿੱਚ ਆਏ ਉਹ ਹਾਂਜੀ ਹਾਂਜੀ ਤੇ ਕੋਈ ਸੀਜਰੀ ਵਗੈਰਾ ਨਾਲ ਲੱਗੇ ਕਿ ਨਹੀਂ ਲੱਗੀ ਕੁਝ ਨਹੀਂ ਲੱਗੇ ਨਹੀਂ ਗਏ ਜੀ ਭੰਨ ਕੇ ਇੱਕ ਕੈਮਰਾ ਭੰਨ ਕੇ ਗਏ ਇਹ ਸ਼ਕਲਾ ਪਛਾਣ ਚ ਆਈਆਂ ਉਹਨਾਂ ਵੀ ਨਹੀਂ ਨਹੀਂ ਮੂੰਹ ਬੰਨੇ ਹੋਏ ਕਵਰ ਕੀਤੇ ਹੋਏ ਸੀ ਆ ਰਹੀਆਂ ਨਹੀਂ ਆਈ ਗੀਆਂ ਇਧਰੋਂ ਮਾਨੂੰ ਤੇ ਸਾਈਡ ਤੋਂ ਮੋਟਰਸਾਈਕਲ ਤੇ ਵੀ ਦੋ ਮੋਟਰਸਾਈਕਲ ਸੀ ਤੇ ਆਹ ਟੀਮ ਨੂੰ ਸ਼ਟਰ ਚੈੱਕ ਆ ਹੋਲੀ ਦਿਨੀ ਉਧਰ ਪਿਆ ਸੀ ਇੱਕ ਸੁੱਤਾ ਤੇ ਇਧਰਲੀ ਸਾਈਡ ਮੈਦ ਦਿੱਤਾ ਵੀ ਗਿਆ ਦਾਪਰ ਦੇ ਅੰਦਰ ਸ਼ਟਰ ਚੈੱਕ ਆ ਜਦੋਂ ਉਹਨਾਂ ਨੇ ਤੇ ਔਨ ਸਾਰੀ ਰਾੜਾ ਨਾਲ ਸ਼ੀਸ਼ੇ ਭੰਨਣ ਲੱਗ ਗਏ ਤੇ ਪੈਹੇ ਵੀ ਲੱਗ ਗਏ ਕਹਿੰਦੇ ਜੇ ਜਿਹੜਾ ਕੁਝ ਹੈਗਾ ਦਿਲੋਂ ਕਿ ਨਹੀਂ ਸੋਢੇ ਸਕਦਾ ਮਾਰਾਂਗੇ ਤੇ ਕਿੰਨਾ ਕੈਸ਼ ਲੱਗੇ ਕੀ ਨੁਕਸਾਨ ਕਰਕੇ ਗਏ कि बाकी कैमरे पूरी बंद गई सीगी 33500 पीएम दे टूट गई फूल गई बाकी ਤੁਸੀਂ ਸਭ ਤੋਂ ਪਹਿਲਾਂ ਕਿਹਨੂੰ ਸੂਚਿਤ ਕੀਤਾ ਜੀ ਅਸੀਂ ਇਸ ਪੰਪ ਦੇ ਜਿਹੜਾ ਓਨਰ ਹੈ ਉਹਨੂੰ ਫੋਨ ਕੀਤਾ ਸੀ ਪੁਲਿਸ ਕਿੰਨੇ ਵਜੇ ਆ ਗਈ ਇੱਥੇ ਪੁਲਿਸ ਤਾਂ ਹੀ ਥੋੜੇ ਟਾਈਮ ਬਾਅਦ ਹੀ ਆ ਗਈ ਸੀ ਪਿੰਕ ਤੋਂ ਬਾਅਦ ਆ ਗਈ ਬੰਦੇ ਪਛਾਣ ਚ ਆਏ ਜੀ ਨਹੀਂ ਮੂੰਹ ਸਿਰ ਬੰਨੀ ਸਾਰੇ ਸਾਢੇ 4 ਮੈਨੂੰ ਇੱਥੋਂ ਮੁਲਾਜ਼ਮਾਂ ਦਾ ਫੋਨ ਗਿਆ ਤੇ ਬੰਦੇ ਆ ਗਏ ਜਦੋਂ ਉਹਨਾਂ ਨੂੰ ਟੂਰੂ ਕਰ ਰਹੇ ਆ ਤੇ ਮੈਂ ਉਸੇ ਵਕਤ ਨਾਲ ਬ੍ਰਦਰ ਨੂੰ ਉਠਾਇਆ ਤੇ ਕਰੋ ਗੱਡੀ ਲੈ ਕੇ ਆਏ ਆ ਤੇ ਇੱਥੇ ਆ ਕੇ ਦੇਖਿਆ ਜੀ ਤੇ ਉਦੋਂ ਤਾਂ ਉੱਠ ਗਏ ਸੀਗੇ ਮੁਲਾਜ਼ਮ ਸੀਗੇ ਇਹਨਾਂ ਨੂੰ ਪੁੱਛੇਗਾ ਦੱਸਿਆ ਉਹਨਾਂ ਨੇ ਵੀ ਇੱਥੇ ਚਾਰ ਜਾਨੇ ਆਏ ਆ ਮੋਟਰਸਾਈਕਲ ਤੇ ਆਏ ਪੰਨ ਤੋੜ ਕਰਕੇ ਤੇ